ਸਾਡੇ ਇੱਕ ਰਿਲੇਟਿਵ ਜਲੰਧਰ ਦਾਖਲ ਸੀਗੇ, ਤੋ ਰਿਪੋਰਟਾਂ ਵਿੱਚ ਸਾਨੂੰ ਦਿਖਾਇਆ ਗਿਆ ਵੀ ਬਹੁਤ ਵੱਡੀ ਬਿਮਾਰੀ ਆ ਰਹੀ ਹੈ। ਚਲੋ ਇੱਥੇ ਆ ਕੇ ਅਰਦਾਸ ਬੇਨਤੀ ਕੀਤੀ ਮਾਲਕ ਅੱਗੇ, ਚੁਪਹਿਰਾ ਸਾਹਿਬ ਕੱਟਿਆ। ਉਹ ਘਰੋਂ ਚੱਲਦੇ ਵਕਤ ਹੀ ਸਾਨੂੰ ਫੋਨ ਆ ਗਿਆ ਕਿ ਉਹ ਬਿਮਾਰੀ ਹੈ ਹੀ ਨਹੀਂ।
ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ?
ਬਹੁਤ ਅੰਦਰੋਂ ਹੀ ਖਿੱਚ ਪੈਂਦੀ ਆ ਕਿ ਵੀ ਜਾਣਾ ਵਾ, ਪੂਰੀ ਹਾਜ਼ਰੀ ਭਰਨੀ ਆ। ਇਹ ਵੀ ਨਹੀਂ ਕਿ ਮੱਥਾ ਟੇਕ ਕੇ ਆ ਜਾਣਾ, ਬਸ ਅੰਦਰੋਂ ਹੀ ਖਿੱਚ ਪੈਂਦੀ ਆ ਕਿ ਪੂਰੀ ਹਾਜ਼ਰੀ ਲਾਣੀ ਆ।
ਮੈਨੂੰ ਜਿਸੇ ਮੇਰੀ ਗੁੜੀਆ ਦੀ ਤਬੀਅਤ ਖਰਾਬ ਰਹਿੰਦੀ ਸੀਗੀ ਹਨਾ, ਪੈਰ 'ਚ ਕੋਈ ਪ੍ਰੋਬਲਮ ਆਈ ਸੀ, ਬਾਬਾ ਜੀ ਦੀ ਮਿਹਰ ਕੀਤੀ, ਉਹ ਠੀਕ ਹੋ ਗਈ।
ਅੱਜ ਚੁਪਹਿਰਾ ਸਾਹਿਬ ਦੀ ਸਮਾਪਤੀ ਹੋ ਗਈ ਹੈ। ਸ਼ਾਮੀ 6:30 ਵਜੇ ਤੋਂ ਲੈ ਕੇ ਰਾਤ 12, 12:15 ਵਜੇ ਤੱਕ ਗੁਰੂ ਮਹਾਰਾਜ ਦੇ ਕੀਰਤਨ ਹੋਣਗੇ। ਉਸ ਤੋਂ ਬਾਅਦ ਗੁਰੂ ਇਤਿਹਾਸ ਨਾਲ ਜੋੜਿਆ ਜਾਏਗਾ ਸਾਰਿਆਂ ਨੂੰ ਤੇ ਗੁਰੂ ਚਰਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਜਾ ਕੇ ਸੰਗਤ ਬੈਠੇਗੀ, ਜਿਹੜੇ ਵੀ ਆਪਣੇ ਨਵੇਂ ਸਾਲ ਦੀ ਆਮਦ ਗੁਰੂ ਦੇ ਚਰਨਾਂ ਵਿੱਚ ਕਰਕੇ ਆਪਣੇ ਆਪ ਨੂੰ ਨਿੱਘਾ ਮਹਿਸੂਸ ਕਰਦੀ।
ਅਸੀਂ ਹਰ ਸਾਲ ਨਵਾਂ ਸਾਲ ਬਾਬਾ ਜੀ ਦੀ ਹਜ਼ੂਰੀ 'ਚ ਹੀ ਮਨਾਉਂਦੇ ਹਾਂ, 12 ਵਜੇ ਤੋਂ ਲੈ ਕੇ ਸਵੇਰ ਦੇ 1 ਵਜੇ ਤੱਕ। ਜਦੋਂ ਮਹਾਰਾਜ ਦਾ ਨਵਾਂ ਸਾਲ ਚੜ੍ਹਦਾ, ਮਹਾਰਾਜ ਦੀ ਹਜ਼ੂਰੀ 'ਚ ਹੀ ਹੁੰਦਾ ਤੇ ਸਾਰਾ ਸਾਲ ਚੜ੍ਹਦੀ ਕਲਾ 'ਚ ਹੀ ਰਹਿੰਦੇ ਹਾਂ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਮਾਡਲ ਟਾਊਨ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਜਿੱਥੇ ਹਰ ਬੁੱਧਵਾਰ ਚੁਪਹਿਰਾ ਸਾਹਿਬ ਦਾ ਸਮਾਗਮ ਕੀਤਾ ਜਾਂਦਾ, ਜਿੱਥੇ ਤੁਸੀਂ ਦੇਖਦੇ ਹੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ ਨਤਮਸਤਕ ਹੋਣ ਲਈ, ਆਪਣੀ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੀਆਂ ਨੇ। ਤੇ ਆਪਾਂ ਕਰਦੇ ਹਾਂ ਸੰਗਤਾਂ ਨਾਲ ਗੱਲਬਾਤ, ਉਹਨਾਂ ਦੀਆਂ ਕਿਹੜੀਆਂ ਕਿਹੜੀਆਂ ਮਨੋਕਾਮਨਾ ਪੂਰੀਆਂ ਹੋਈਆਂ ਹਨ। ਅੱਜ ਸਾਲ ਦਾ ਆਖਰੀ ਦਿਨ ਆ, ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਪ੍ਰਬੰਧਕ ਕਮੇਟੀ ਦਾ, ਕਿਸ ਤਰ੍ਹਾਂ ਦੇ ਇੰਤਜ਼ਾਮ ਆ ਜਿਹੜੇ ਆਉਣ ਵਾਲੇ ਦਿਨ ਦੇ। ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸਰ, ਹੁਣ ਅੱਜ ਸਾਲ ਦਾ ਲਾਸਟ ਦਿਨ ਆ, ਕਿਸ ਤਰ੍ਹਾਂ ਦੇ ਪ੍ਰੋਗਰਾਮ ਹੈ ਤੇ ਰਾਤ ਨੂੰ ਕੀ ਕੀ ਪ੍ਰੋਗਰਾਮ ਹੋਣਗੇ?
ਅੱਜ ਚੁਪਹਿਰਾ ਸਾਹਿਬ ਦੀ ਸਮਾਪਤੀ ਹੋ ਗਈ ਹੈ। ਸ਼ਾਮੀ 6:30 ਵਜੇ ਤੋਂ ਲੈ ਕੇ ਰਾਤ 12, 12:15 ਵਜੇ ਤੱਕ ਗੁਰੂ ਮਹਾਰਾਜ ਦੇ ਕੀਰਤਨ ਹੋਣਗੇ। ਉਸ ਤੋਂ ਬਾਅਦ ਗੁਰੂ ਇਤਿਹਾਸ ਨਾਲ ਜੋੜਿਆ ਜਾਏਗਾ ਸਾਰਿਆਂ ਨੂੰ ਤੇ ਗੁਰੂ ਚਰਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਜਾ ਕੇ ਸੰਗਤ ਬੈਠੇਗੀ, ਜਿਹੜੇ ਵੀ ਆਪਣੇ ਨਵੇਂ ਸਾਲ ਦੀ ਆਮਦ ਗੁਰੂ ਦੇ ਚਰਨਾਂ ਵਿੱਚ ਕਰਕੇ ਆਪਣੇ ਆਪ ਨੂੰ ਨਿੱਘਾ ਮਹਿਸੂਸ ਕਰਦੀ ਹੈ।
ਕਹਿ ਸਕਦੇ ਨਵਾਂ ਸਾਲ ਜਿਹੜਾ ਗੁਰੂ ਦੇ ਚਰਨਾਂ ਵਿੱਚ ਮਨਾਇਆ ਜਾਏਗਾ।
ਜਦੋਂ ਗੁਰੂ ਦੇ ਚਰਨਾਂ 'ਚ ਨਵਾਂ ਸਾਲ ਜਿਹੜੇ ਜਣੇ ਆ ਕੇ ਮਨਾਉਂਦੇ ਨੇ ਨਾ, ਉਹਨਾਂ ਨੂੰ ਹੁੰਦਾ ਵੀ ਸਾਡਾ ਸਾਰਾ ਸਾਲ ਵਧੀਆ ਲੰਘਿਆ। ਗੁਰੂ ਸਾਹਿਬ ਦਾ ਆਸ਼ੀਰਵਾਦ ਜਦੋਂ ਚੜ੍ਹਦੇ ਸਾਲ 'ਚ ਆਪਾਂ ਨੂੰ ਮਿਲ ਗਿਆ ਤੇ ਉਹ ਸਾਰਾ ਸਾਲ ਗੁਰੂ ਦੀ ਗੋਦ 'ਚ ਬਹਿ ਕੇ ਨਿੱਘੇ ਹੋ ਕੇ ਸਾਰਿਆਂ ਨੂੰ ਲੰਘਦਾ। ਦੁੱਖ ਤਕਲੀਫ ਤਾਂ ਸਾਰਿਆਂ ਦੇ ਘਰਾਂ ਜਾਂਦੀ ਹੈ, ਪਰ ਉਹ ਬੰਦਾ ਹੱਸਦੇ ਖੇਡਦੇ ਸਹਿ ਜਾਂਦਾ। ਤੇ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦਾ ਵੀ ਗੁਰੂ ਦੇ ਚਰਨਾਂ ਜਦੋਂ ਮਨਾਇਆ ਹੋਵੇ ਤੇ ਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਦਾ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ?
ਬਾਬਾ ਜੀ, ਅੱਜ ਦੇ ਦਿਨ 'ਚ ਸਾਰੀ ਸੰਗਤ ਨੂੰ ਇਹੀ ਅਪੀਲ ਕਰਦੇ ਆ, ਇਹ ਹੱਥ ਜੋੜ ਕੇ ਬੇਨਤੀ ਕਰਦੇ ਆ, ਨਵਾਂ ਸਾਲ ਹੈਗਾ, ਅੱਜ ਦੇ ਦਿਨ 'ਚ ਗੁਰੂ ਸਾਹਿਬ ਦੀ ਹਜ਼ੂਰੀ 'ਚ ਹੀ ਨਵਾਂ ਸਾਲ ਮਨਾਇਆ ਜਾਵੇ। ਅਸੀਂ ਹਰ ਸਾਲ ਨਵਾਂ ਸਾਲ ਬਾਬਾ ਜੀ ਦੀ ਹਜ਼ੂਰੀ 'ਚ ਹੀ ਮਨਾਉਂਦੇ ਆ, 12 ਵਜੇ ਤੋਂ ਲੈ ਕੇ ਸਵੇਰ ਦੇ 1 ਵਜੇ ਤੱਕ। ਜਦੋਂ ਮਹਾਰਾਜ ਦਾ ਨਵਾਂ ਸਾਲ ਚੜ੍ਹਦਾ, ਮਹਾਰਾਜ ਦੀ ਹਜ਼ੂਰੀ 'ਚ ਹੀ ਹੁੰਦਾ ਤੇ ਸਾਰਾ ਸਾਲ ਚੜ੍ਹਦੀ ਕਲਾ 'ਚ ਹੀ ਰਹਿੰਦੇ ਹਾਂ ਆਪਾਂ।
ਜੀ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸੰਗਤਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ, ਅੱਜ ਸੰਗਤਾਂ ਵੀ ਸਾਰੇ ਹੱਥ ਜੋੜ ਕੇ ਬੇਨਤੀ ਆ, ਗੁਰੂ ਸਾਹਿਬ ਦੇ ਘਰੇ ਪਹੁੰਚੋ ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਨਵਾਂ ਸਾਲ ਚੜ੍ਹਦੀ ਕਲਾ 'ਚ ਮਨਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇਸ ਤਰ੍ਹਾਂ ਹੀ ਆਪਾਂ ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ, ਸੰਗਤਾਂ ਦਾ ਕੀ ਕਹਿਣਾ ਵਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਇੱਥੋਂ ਲੁਧਿਆਣੇ ਤੋਂ ਹੀ ਬਿਲੋਂਗ ਕਰਦਾ ਸਰ।
ਜੇ ਗੱਲ ਕੀਤੀ ਜਾਵੇ ਕੋਈ ਮਨੋਕਾਮਨਾ ਪੂਰੀ ਹੋਈ ਹੋ ਸੰਗਤ ਨਾਲ ਸ਼ੇਅਰ।
ਮਨੋਕਾਮਨਾ ਸਰ ਬਹੁਤ ਹੋਈਆਂ, ਗੁਰੂ ਮਹਾਰਾਜ ਨੇ ਪੂਰੀ ਕਿਰਪਾ ਕੀਤੀ ਹੈ ਜੀ। ਸਾਡੇ ਇੱਕ ਰਿਲੇਟਿਵ ਜਲੰਧਰ ਦਾਖਲ ਸੀਗੇ ਤੋਂ ਰਿਪੋਰਟਾਂ ਵਿੱਚ ਸਾਨੂੰ ਦਿਖਾਇਆ ਗਿਆ ਵੀ ਬਹੁਤ ਵੱਡੀ ਬਿਮਾਰੀ ਆ ਰਹੀ ਹੈ। ਚਲੋ ਇੱਥੇ ਆ ਕੇ ਅਰਦਾਸ ਬੇਨਤੀ ਕੀਤੀ ਮਾਲਕ ਅੱਗੇ, ਚੁਪਹਿਰਾ ਸਾਹਿਬ ਕੱਟਿਆ। ਉਹ ਘਰੋਂ ਚੱਲਦੇ ਵਕਤ ਹੀ ਸਾਨੂੰ ਫੋਨ ਆ ਗਿਆ ਕਿ ਉਹ ਬਿਮਾਰੀ ਹੈ ਹੀ ਨਹੀਂ। ਇਸ ਕਰਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਧੰਨਵਾਦ। ਹੋਰ ਵੀ ਬਹੁਤ ਹੀ ਇਹਨਾਂ ਨੇ ਕਿਰਪਾ ਕੀਤੀ ਹੈ ਜਿਹੜੀ ਕਿ ਸੋਚਣ ਤੋਂ ਵੀ ਪਰੇ ਹੋਏ ਜੀ। ਜਿਸ ਕੰਮ ਲਈ ਸੋਚਿਆ, ਗੁਰੂ ਮਹਾਰਾਜ ਨੇ ਆਪ ਅੱਗੇ ਹੋ ਕੇ ਹੱਥ ਸਿਰ ਤੇ ਹੱਥ ਰੱਖਿਆ ਸਾਡੇ ਤੇ ਕਿਰਪਾ ਕੀਤੀ ਹੈ। ਜੋ ਵੀ ਕੰਮ ਸੋਚੀ ਤਾਂ ਮਾਲਕ ਦੀ ਕਿਰਪਾ ਨਾਲ ਉਹ ਪੂਰਾ ਹੁੰਦਾ ਸਾਡਾ ਜੀ।
ਜੇ ਗੱਲ ਕਰੀ ਜਾਵੇ ਬੁੱਧਵਾਰ ਦਾ ਕਿੰਨਾ ਕੁ ਚਾਅ ਜਿਹਾ ਹੁੰਦਾ ਵਾ?
ਬੁੱਧਵਾਰ ਦਾ ਪੂਰਾ ਚਾਅ ਹੁੰਦਾ। ਮੈਂ ਇੱਕ ਪ੍ਰਾਈਵੇਟ ਜੌਬ ਕਰਦਾ ਜੀ। ਪ੍ਰਾਈਵੇਟ ਜੌਬ ਹੋਣ ਦੇ ਬਾਵਜੂਦ ਵੀ ਸਪੈਸ਼ਲ ਛੁੱਟੀ ਲੈ ਕੇ ਮਾਲਕ ਦੀ ਹਾਜ਼ਰੀ ਭਰਨ ਆਉਂਦੇ ਹਾਂ ਅਸੀਂ।
ਚੁਪਹਿਰਾ ਸਾਹਿਬ ਦਾ ਸਮਾਗਮ ਅਟੈਂਡ ਕਰਨਾ ਹੀ ਕਰਨਾ।
ਕਰਨਾ ਹੀ ਕਰਨਾ, ਇਹ ਸਾਡੇ ਇੱਕ ਜੀਵਨ ਦਾ ਇੱਕ ਹਿੱਸਾ ਬਣ ਚੁੱਕਿਆ ਹੈ, ਜ਼ਰੂਰੀ ਹਿੱਸਾ ਬਣ ਚੁੱਕਿਆ ਜਿਹਨੂੰ ਅਸੀਂ ਛੱਡ ਨਹੀਂ ਸਕਦੇ।
ਜੀ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਮੈਂ ਹੀ ਉਹਨਾਂ ਚਰਨਾਂ 'ਚ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਇੱਥੇ ਚੁਪਹਿਰਾ ਸਾਹਿਬ 'ਚ ਪਹੁੰਚੋ, ਹਾਜ਼ਰੀ ਭਰੋ, ਦੁੱਖ ਦਰਦ ਸਭ ਤੁਹਾਡੇ ਦੂਰ ਹੋਣਗੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਭੈਣ ਜੀ?
ਵਾਹਿਗੁਰੂ ਜੀ ਕੀ ਫਤਿਹ। ਜੀ, ਬਲਜੀਤ ਕੌਰ।
ਇਹ ਕਿਹੜੀ ਜਗ੍ਹਾ ਤੋਂ ਆਉਂਦੇ ਆ?
ਅਸੀਂ ਇੱਥੇ ਪ੍ਰਤਾਪ ਚੌਂਕ ਤੋਂ, ਜਲ ਚੌਂਕ ਲਾਗੇ।
ਕਿੰਨੀ ਕੁ ਦੇਰ ਹੋ ਗਈ ਆਉਂਦੇ ਨੂੰ?
ਸਾਲ ਹੋ ਰਿਹਾ ਵਾ।
ਸਾਲ ਹੋ ਗਿਆ।
ਹਾਂਜੀ।
ਕੋਈ ਮਨੋਕਾਮਨਾ ਪੂਰੀ ਹੋਈ ਹੋਵੇ ਜਿਹੜੀ ਸੰਗਤ ਨਾਲ ਸ਼ੇਅਰ ਕਰਨਾ ਚਾਹੋਗੇ?
ਜੀ, ਬਸ ਕਾਫੀ ਟਾਈਮ ਤੋਂ ਕੇਸ ਮੇਰਾ ਕੋਲ ਉਲਝਿਆ ਪਿਆ ਸੀਗਾ, ਉਹ ਸੁਲਝਾਇਆ ਬਾਬਾ ਜੀ ਨੇ ਤੇ ਬਸ ਅੱਗੇ ਸਹੀ ਮੱਤ ਦਿੱਤੀ ਆ ਤੇ ਬਸ ਆਪਾਂ ਹੁਣ ਅੱਗੇ ਮਹਾਰਾਜ ਦੀ ਕਿਰਪਾ ਨਾਲ ਆਨੇ ਆ। ਬੜੇ ਕਾਰਜ ਮੇਰੇ ਰਾਸ ਹੋਏ ਆ। ਬਸ ਮੇਰੇ ਸਿਰ ਤੇ ਉਹਨਾਂ ਦਾ ਮਾਪਿਆਂ ਵਾਂਗੂ ਹੱਥ ਆ ਤੇ ਬਸ ਕਿਰਪਾ।
ਜੇ ਗੱਲ ਕੀਤੀ ਜਾਵੇ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ ਆਪਾਂ ਨੂੰ?
ਬਹੁਤ ਅੰਦਰੋਂ ਹੀ ਖਿੱਚ ਪੈਂਦੀ ਆ ਕਿ ਵੀ ਜਾਣਾ ਵਾ, ਪੂਰੀ ਹਾਜ਼ਰੀ ਭਰਨੀ ਆ। ਇਹ ਵੀ ਨਹੀਂ ਕਿ ਮੱਥਾ ਟੇਕ ਕੇ ਆ ਜਾਣਾ, ਬਸ ਅੰਦਰੋਂ ਹੀ ਖਿੱਚ ਪੈਂਦੀ ਆ ਕਿ ਪੂਰੀ ਹਾਜ਼ਰੀ ਲਾਣੀ ਆ, ਕਿ ਪੂਰੀ ਹਾਜ਼ਰੀ ਲਾਣੇ ਆ।
ਸਾਹਿਬ ਦਾ ਸਮਾਗਮ ਕਰਨਾ।
ਹਾਂਜੀ ਹਾਂਜੀ, ਕਰਨਾ ਹੀ ਕਰਨਾ।
ਜੀ।
ਹਾਂਜੀ।
ਸੰਗਤਾਂ ਨੂੰ ਕੀ ਕਹੋਗੇ?
ਇਹੀ ਕਹਿੰਦੇ ਕਿ ਚਲੋ ਜਿੰਨਾ ਵੀ ਹੋ ਸਕੇ ਗੁਰੂ ਘਰ ਆਵੋ, ਹਾਜ਼ਰੀ ਲਵਾਵੋ, ਗੁਰੂ ਘਰ ਜੁੜੋ, ਬਹੁਤ ਕੁਝ ਮਿਲਦਾ ਵਾ ਇੱਥੇ, ਠੀਕ ਹੈ। ਭਟਕਿਆਂ ਨੂੰ ਵੀ ਰਾਹ ਮਿਲਦਾ ਵਾ, ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਹਾਂਜੀ।
ਵਾਹਿਗੁਰੂ ਜੀ
ਕੱਖਾਂ ਤੋਂ ਲੱਖਾਂ ਦੇ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਜਸਪ੍ਰੀਤ ਕੌਰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
BRS ਨਗਰ।
ਕਿੰਨੀ ਕੁ ਦੇਰ ਹੋ ਗਈ ਆਉਂਦੇ ਨੂੰ?
3 ਕੁ ਮਹੀਨੇ ਹੋ ਗਏ।
ਤੇ ਕਿੰਨਾ ਕੁ ਆਨੰਦ ਆਉਂਦਾ ਜੀ?
ਆਨੰਦ ਤਾਂ ਬਹੁਤ ਜ਼ਿਆਦਾ ਆਉਂਦਾ।
ਜੀ।
ਹਾਂਜੀ।
ਤੇ ਬੁੱਧਵਾਰ ਦਾ ਕਿੰਨਾ ਕੁ ਚਾਅ ਆਉਂਦਾ?
ਬਹੁਤ ਜ਼ਿਆਦਾ ਚਾਅ ਹੁੰਦਾ। ਸਵੇਰੇ 4:30 ਵਜੇ ਉੱਠ ਖੜੀਦਾ ਤੇ ਫਟਾਫਟ ਘਰ ਦਾ ਕੰਮ ਨਿਬੇੜ ਕੇ, ਹਸਬੈਂਡ ਦੀ ਰੋਟੀ ਰਾਟੀ ਬਣਾ ਕੇ ਫਟਾਫਟ ਆ ਜਾਈਦਾ, 10 ਵਜੇ ਆ ਜਾਈਦਾ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਕਹਿਣਾ ਵੀ ਗੁਰੂ ਦੇ ਨਾਲ ਲੱਗੋ, ਲੜਦੇ ਗੁਰੂ ਦੇ ਲੜ ਲੱਗੋ ਤੇ ਸਭ ਕੁਝ ਇੱਥੋਂ ਹੀ ਮਿਲਣਾ।
ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਬਾਬਾ ਜੀ?
ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਵਾਲੀਆ।
ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਯਾਲੀ ਖੁਰਦ ਜੀ।
ਕਿੰਨੀ ਦੇਰ ਹੋ ਗਈ?
ਮੈਨੂੰ ਸਾਲ ਤੋਂ ਉੱਤੇ ਹੋ ਗਿਆ ਜੀ।
ਕੋਈ ਮਨੋਕਾਮਨਾ ਪੂਰੀ ਹੋਈ ਹੋਵੇ ਤਾਂ ਸ਼ੇਅਰ ਕਰੋਗੇ?
ਮੈਨੂੰ ਜਿਸੇ ਮੇਰੀ ਗੁੜੀਆ ਦੀ ਤਬੀਅਤ ਖਰਾਬ ਰਹਿੰਦੀ ਸੀਗੀ ਹਨਾ, ਪੈਰ 'ਚ ਕੋਈ ਪ੍ਰੋਬਲਮ ਆਈ ਸੀ, ਬਾਬਾ ਜੀ ਦੀ ਮਿਹਰ ਕੀਤੀ, ਉਹ ਠੀਕ ਹੋ ਗਿਆ ਜੀ। ਹਾਂਜੀ ਹਾਂਜੀ। ਹਜੇ ਛੋਟੀ ਹੈ, ਮਤਲਬ ਸਾਲ ਦੀ ਹੋਈ ਸੀਗੀ, ਤੋ ਮੈਂ ਤੁਰਨਾ ਨਹੀਂ ਜ਼ਿਆਦਾ ਲੇਟ ਹੋ ਰਹੀ ਸੀਗੀ, ਤੋ ਇਹ ਵਾਹਿਗੁਰੂ ਨੇ ਮਿਹਰ ਕੀਤੀ ਹੈ।
ਤੇ ਸੰਗਤਾਂ ਨੂੰ ਕੀ ਕਹੋਗੇ?
ਮੈਂ ਆਓ ਆਪਣੇ ਸ਼ਰਧਾ ਨਾਲ, ਸ਼ਰਧਾ ਦੇ ਨਾਲ ਉੱਪਰ ਹੁੰਦਾ ਜੀ, ਹਨਾ। ਜਿਹੜੇ ਆਂਦੇ ਉਹ ਇੱਕ ਟਾਈਮ ਹੁੰਦਾ, ਚੁਪਹਿਰੇ ਦਾ ਵੀ ਟਾਈਮ ਹੁੰਦਾ, 12 ਵਜੇ ਤੋਂ ਸ਼ੁਰੂ ਹੁੰਦਾ ਠੀਕ ਆ, ਅੰਟਿਲ ਤੇ ਤੁਹਾਡਾ ਹੁਕਮਨਾਮਾ ਹੋਵੇ, ਉਹ ਚੁਪਹਿਰਾ ਪੂਰਾ ਸਮਾਪਤ ਕਰਕੇ ਜਾਇਆ ਕਰੋ।
ਜੀ।
ਵਿੱਚ ਸੰਗਤ ਆਂਦੀ ਆ ਹਨਾ, ਚੁਪਹਿਰਾ ਪੂਰਾ ਨਹੀਂ ਕਰਦੀ, ਮੱਥਾ ਟੇਕ ਕੇ ਚੱਲ ਜਾਂਦੀ ਆ। ਜਿਹੜਾ ਚੁਪਹਿਰਾ ਹੁੰਦਾ ਉਹ 12 ਵਜੇ ਤੋਂ ਲੈ ਕੇ ਪੂਰਾ ਜਿੰਨੇ ਤੱਕ ਹੁਕਮਨਾਮਾ ਹੁੰਦਾ, ਅਰਦਾਸ ਹੁੰਦੀ ਆ, ਉਦੋਂ ਤੱਕ ਪੂਰਾ ਹੁਕਮਨਾਮਾ ਸੁਣ ਕੇ ਫਿਰ ਜਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਸੀਂ ਵੀ ਸੁਣਿਆ ਸੰਗਤਾਂ ਵੱਲੋਂ ਕਿਹਾ ਗਿਆ ਨਵਾਂ ਸਾਲ ਅਸੀਂ ਗੁਰਦੁਆਰਾ ਸਾਹਿਬ 'ਚ ਮਨਾਉਣਾ। ਅਸੀਂ ਵੀ ਕਹਿੰਦੇ ਹਾਂ ਤੁਸੀਂ ਵੀ ਆਓ ਗੁਰਦੁਆਰਾ ਸਾਹਿਬ 'ਚ ਆ ਕੇ ਆਪਣਾ ਸ਼ੀਸ਼ ਝੁਕਾਓ ਤੇ ਨਵਾਂ ਸਾਲ ਸੁੱਖ ਸ਼ਾਂਤੀ ਦਾ ਮਨਾਇਆ ਜਾਵੇ।